ਗੱਲ ਆਪਾਂ ਕਾਂਗਰਸ ਦੀ ਕਰ ਲਈਏ ਥੋੜ੍ਹੀ ਜਿਹੀ, ਜਿਵੇਂ ਜਿਵੇਂ ਵੋਟਾਂ ਨੇੜੇ ਆ ਰਹੀਆਂ ਤੇ ਇੱਧਰ ਉਹਨਾਂ ਦਾ ਲੋਟਾ ਵੀ ਜਿਹੜਾ ਫਿਰ ਖੜਕਦਾ ਜਾ ਰਿਹਾ। ਕਾਂਗਰਸ ਦੇ ਵਿੱਚ ਆਪਾਂ ਦੇਖਿਆ ਕਿ ਉਹ ਜਿਹੜਾ ਕਾਟੋ ਕਲੇਸ਼ ਜਿਹਾ ਨਾ ਉਹ ਵੱਧਦਾ ਹੀ ਜਾ ਰਿਹਾ ਹੈ, ਖਾਸ ਕਰਕੇ ਆਸ਼ੂ ਸਾਹਿਬ ਤੇ ਉੱਧਰ ਵੜਿੰਗ ਸਾਹਿਬ ਦਾ ਜਿਹੜਾ ਹੈ। ਕਹਿੰਦੇ ਨੇ ਕਿ ਇਹ ਗੱਲ ਵੈਸੇ ਹਾਲਾਂਕਿ ਹੋਣੀ ਆ ਪਹਿਲਾਂ ਵੀ, ਹਾਈ ਕਮਾਂਡ ਨੂੰ ਪਹਿਲਾਂ ਵੀ ਪਤਾ ਹੀ ਹੋਣਾ ਕਿ ਕੀ ਚੱਲ ਰਿਹਾ, ਨਜ਼ਰ ਤੇ ਉਹਨਾਂ ਦੀ ਸਾਰੀ ਹੁੰਦੀ ਹੈ, ਪਰ ਹੁਣ ਮਸਲਾ ਕਹਿੰਦੇ ਕਿ ਇੰਨਾ ਕਿ ਉਲਝ ਗਿਆ ਕਿ ਉੱਪਰ ਚੱਲ ਗਿਆ। ਤੇ ਹੁਣ ਉੱਪਰ ਵਾਲੇ ਜਿਵੇਂ ਕਹਿੰਦੇ ਹੁੰਦੇ ਨਾ, ਉੱਪਰ ਵਾਲਾ ਸਭ ਦੇਖਤਾ ਹੈ, ਹੁਣ ਉੱਪਰ ਵਾਲਾ ਸਭ ਦੇਖ ਰਿਹਾ ਇੱਥੇ।
ਉਹ ਕਹਿੰਦੇ ਨੇ ਜਾ ਕਹਿ ਦੇ ਉਹਨਾਂ ਨੂੰ ਚੋਬਰ ਸੀਨਾ ਤਣ ਗਿਆ, ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ।
ਮਸਲਾ ਬਣ ਗਿਆ ਜੀ।
ਤਾਂ ਕਈ ਵਾਰ ਮਸਲਾ ਜਦੋਂ ਬਣ ਜਾਂਦਾ ਹੈ ਨਾ, ਫਿਰ ਤੁਹਾਨੂੰ ਪਤਾ ਹੀ ਆ। ਕਾਂਗਰਸ ਹਾਈਕਮਾਨ ਨੂੰ ਪਤਾ ਤੇ ਪਹਿਲਾਂ ਵੀ ਆ ਇਹਨਾਂ ਚੀਜ਼ਾਂ ਦਾ, ਪਰ ਹੁਣ ਮੈਨੂੰ ਲੱਗਦਾ ਕਿ ਉਹਨਾਂ ਨੇ ਵੇਲਾ ਸੰਭਾਲਣ ਦਾ ਨਾ ਯਤਨ ਕੀਤਾ ਹੈ ਕਿ ਬਈ ਇਹ ਤਾਂ ਬਾਹਲੇ ਹੀ ਜ਼ਿਆਦੇ ਸਾਡੇ ਬੰਦੇ ਲੜਨ ਲੱਗ ਪਏ ਨੇ।
ਹੂੰ ਜੀ।
ਤੁਸੀਂ ਦੇਖੋ, ਇੱਕ ਤੇ ਅੱਜ ਝੜਪ ਹੋਈ ਆ ਲੁਧਿਆਣੇ ਆਮ ਆਦਮੀ ਪਾਰਟੀ ਤੇ ਸ਼ਾਇਦ ਕਾਂਗਰਸ ਦੇ ਵਰਕਰਾਂ ਦੀ।
ਹੂੰ
ਜਦੋਂ ਚੋਣ ਐਲਾਨਣ ਤੋਂ ਪਹਿਲਾਂ ਹੀ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ, ਦੋਸ਼ ਲੱਗ ਰਹੇ ਨੇ, ਸੱਟਾਂ ਲੱਗ ਰਹੀਆਂ ਨੇ, ਤਾਂ ਤੁਸੀਂ ਸੋਚ ਸਕਦੇ ਹੋ ਕਿ ਕਿੱਡੀ ਵੱਡੀ ਸਿਆਸੀ ਲੜਾਈ ਤੁਹਾਡੇ ਸਾਹਮਣੇ ਆ।
ਹੂੰ
ਪਰ ਉਸ ਸਿਆਸੀ ਲੜਾਈ ਤੋਂ ਪਹਿਲਾਂ ਤੁਹਾਡੇ ਘਰ 'ਚ ਕੀ ਹੋ ਰਿਹਾ?
ਜੀ।
ਰਾਜਾ ਵੜਿੰਗ ਜਾਂਦੇ ਆ ਤੇ ਕਹਿੰਦੇ ਕਿ ਆਸ਼ੂ ਪਿਛਲੇ ਦਰਵਾਜ਼ੇ ਤੋਂ ਨਹੀਂ, ਗੱਲ ਬਣੀ ਹੈ।
ਹੂੰ ਹੂੰ ਜੀ।
ਪਰ ਉਹ ਆਸ਼ੂ ਜੀ ਪੋਸਟ ਪਾਉਂਦੇ ਆ ਕਿ ਕੋਈ ਗੱਲ ਨਹੀਂ, ਜੇ ਤੁਹਾਡੀ ਲੋੜ ਹੋਈ ਜੀ ਤੇ ਤੁਹਾਨੂੰ ਜ਼ਰੂਰ ਸੰਪਰਕ ਕਰਾਂਗੇ।
ਜੀ।
ਕੀ ਬਾਤ ਹੈ ਯਾਰ।
ਬਿਲਕੁਲ।
ਅੱਛਾ, ਜਿਹੜਾ ਉੱਥੇ ਤਲਵਾਰ ਸਾਹਿਬ ਆ, ਸ਼ਾਇਦ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ, ਉਹ ਜਿਹੜਾ ਆਪਣਾ ਤਿਉਹਾਰ ਲੰਘ ਕੇ ਗਿਆ, ਸ਼ਾਇਦ ਰਾਮਨਵਮੀ ਗਿਆ ਨਾ, ਉਹਦੇ ਪੋਸਟਰ ਬਣਾਉਂਦਾ ਤੇ ਵਿੱਚ ਆਸ਼ੂ ਦਾ ਫੋਟੋ ਹੀ ਹੈ ਨਹੀਂ।
ਹੂੰ ਜੀ। ਹੂੰ
ਆਸ਼ੂ ਜਿਹੜੇ ਇਸ਼ਤਿਹਾਰ ਲਾਈ ਜਾਂਦਾ ਉਹਦੇ ਤੇ ਆਪਦੇ ਪ੍ਰਧਾਨ ਦਾ, ਯਾਨੀ ਸਟੇਟ ਪ੍ਰਧਾਨ ਦਾ ਤਾਂ ਫੋਟੋ ਲੱਗਣਾ ਕੀ ਆ, ਉਹ ਤੇ ਭੂਸ਼ ਭਾਰਤ ਭੂਸ਼ਣ ਆਸ਼ੂ ਤਲਵਾਰ ਸਾਹਿਬ ਦਾ ਵੀ ਫੋਟੋ ਨਹੀਂ ਲਾ ਰਿਹਾ।
ਹੂੰ ਜੀ। ਰੌਲਾ ਤੇ ਫੋਟੋਆਂ ਦਾ ਹੁੰਦਾ, ਉਹ ਲੱਗ ਨਹੀਂ ਰਹੀ ਹੈ।
ਤੇ ਫਿਰ ਫਿਰ ਕੀ ਕੀ ਇਹਨੂੰ ਸਮਝੋਗੇ ਤੁਸੀਂ?
ਹੂੰ
ਆਂਦੇ ਹੁੰਦੇ ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ।
ਜੀ ਬਿਲਕੁਲ।
ਕਲਾ ਇਹ ਨਹੀਂ ਵੀ ਜਿਹੜਾ ਆਰਟ ਹੁੰਦਾ, ਇਹ ਵੀ ਕਲਾ ਹੁੰਦੀ ਹੈ ਨਾ, ਕਲਾ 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 ਕਲੇਸ਼।
ਕਲਾ ਕਲੇਸ਼, ਕਲੇਸ਼ ਜਿਹਨੂੰ ਕਹਿ ਦਈਏ।
ਹਾਂਜੀ, ਤਾਂ ਗੱਲ ਇਹ ਹੈ ਕਿ ਇਹਨਾਂ ਦੇ ਤੇ ਘੜਿਓਂ ਪਾਣੀ ਕੀ ਨਸਣਾ, ਤਾਂ ਘੜਾ ਹੀ ਨਸ ਜਾਣਾ ਇਹਨਾਂ ਦਾ, ਤਾਂ ਆਹ ਹਾਲ ਹੋਇਆ ਪਿਆ।
ਜੀ। ਹੂੰ ਜੀ।
ਰਾਣਾ ਗੁਰਜੀਤ, ਰਾਣਾ ਗੁਰਜੀਤ ਵਰਸਸ ਸੁਖਪਾਲ ਸਿੰਘ ਖਹਿਰਾ,
ਹੂੰ
ਚੰਨੀ ਵਰਸਸ ਵੀ ਕੁਝ ਹੋਇਆ ਪਿਆ, ਉਹਨਾਂ ਦੀ ਵੀ ਇੱਕ ਧੜੇ ਨਾਲ ਬਣ ਨਹੀਂ ਆ ਰਹੀ।
ਜੀ।
ਸੋ ਇਹਨਾਂ ਗੱਲਾਂ ਦਾ ਨੋਟਿਸ ਲੈ ਕੇ ਉਹਨਾਂ ਨੇ ਜਿਹੜੇ ਬਘੇਲ ਸਾਹਿਬ ਆ ਉਹਨਾਂ ਨੂੰ ਕਿਹਾ ਕਿ ਇੱਕ ਤੇ ਜਿਹੜੀ ਅਨੁਸ਼ਾਸਨਹੀਣਤਾ ਚੱਲਣ ਡਈ ਆ, ਪਲੀਜ਼ ਇਹਨੂੰ ਰੋਕੋ।
ਹੂੰ ਹੂੰ
ਇੱਕ ਜੋ ਇਹ ਭਾਂਡੇ ਖੜਕ ਰਹੇ ਆ, ਇਹਨਾਂ ਨੂੰ ਇੱਕ ਥਾਲੀ 'ਚ ਸਜਾ ਕੇ ਰੱਖੋ। ਸਭ ਇਹਨਾਂ ਦੀ ਨਾ ਅੰਦਰ ਦੀ ਜਿਹੜੀ ਕਾਂਗਰਸ ਦੀ ਪੋਲਿਟਿਕਸ ਉਹ ਬਹੁਤ ਭਾਰੀ ਆ। ਆਸ਼ੂ ਵਾਲਾ ਜਿਹੜਾ ਮਾਮਲਾ ਕਿਉਂ ਵਿਗੜਿਆ?
ਹੂੰ
ਇਹ ਸਭ ਰਵਨੀਤ ਬਿੱਟੂ ਦੋਸਤ ਸੀ ਭਾਰਤ ਭੂਸ਼ਣ ਆਸ਼ੂ ਦਾ।
ਹੂੰ
ਰਵਨੀਤ ਬਿੱਟੂ ਨੂੰ ਜ਼ੋਰ ਲਾਇਆ ਜਾ ਰਿਹਾ ਸੀਗਾ ਕਿ ਤੂੰ ਸ੍ਰੀ ਅਨੰਦਪੁਰ ਸਾਹਿਬ ਵਾਪਸ ਜਾ। ਹੁਣ ਅੰਦਰ ਦੀਆਂ ਗੱਲਾਂ ਨੇ, ਸੁਣੀ ਜਾਇਓ।
ਜੀ।
ਅੱਛਾ, ਉਹਨੇ ਉੱਥੇ ਕੀ ਜਾਣਾ ਸੀ, ਉਹਨੇ ਆਪਦਾ ਟਿਕਾਣਾ ਹੀ ਬਦਲ ਲਿਆ।
ਜੀ।
ਹੁਣ ਉੱਥੇ ਸਟ੍ਰੈਟਜੀ ਅੱਛੀ ਸੀ, ਅਨੰਦਪੁਰ ਸਾਹਿਬ ਜਾਂਦਾ ਬਿੱਟੂ ਤੇ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਰਹਿੰਦਾ ਤੇ ਦੋਨੇ ਹੀ ਸੀਟਾਂ ਜਿੱਤ ਜਾਂਦੇ।
ਹੂੰ। ਜੀ।
ਠੀਕ ਹੈ ਜੀ। ਹੋਇਆ ਕੀ ਕਿ ਜਿਵੇਂ ਰਵਨੀਤ ਬਿੱਟੂ ਦਾ ਪੱਤਾ ਕੱਟਿਆ ਗਿਆ, ਉਹ ਚਲੇ ਗਏ, ਤਿਵੇਂ ਨਾਲ ਦੀ ਨਾਲ ਰਾਣਾ ਗੁਰਜੀਤ ਦੀ ਐਂਟਰੀ ਹੋ ਗਈ।
ਹੂੰ।
ਉਹ ਕਹਿੰਦੇ ਵੀ ਆਪਨ ਆਏਗਾ ਇੱਥੇ ਸ੍ਰੀ ਅਨੰਦਪੁਰ ਸਾਹਿਬ, ਤੇ ਮਾਲਵਿੰਦਰ ਸਿੰਘ ਕੰਗ ਤੇ ਆਪਣੀਆਂ ਤਿਆਰੀਆਂ ਵਿੱਢੀ ਬੈਠੇ ਸੀ, ਉਹ ਨਿਕਲ ਗਏ ਗਾਂਹ ਦੀ ਗਾਂਹ।
ਜੀ। ਹੂੰ।
ਇਹ ਆਪਸ ਦੇ ਵਿੱਚ ਟਸਲਬਾਜੀ ਇੱਥੋਂ ਸ਼ੁਰੂ ਹੋ ਗਈ ਇਹਨਾਂ ਦੀ।
ਸ਼ੁਰੂ ਹੋ ਗਈ ਜੀ।
ਠੀਕ ਹੈ ਨਾ ਜੀ। ਤਾਂ ਮਤਲਬ ਇਹ ਸੀਗਾ ਕਿ ਇਹਨਾਂ ਨੇ ਨਾ ਸਿਰਫ ਇੱਕ ਸੀਟ ਗਵਾ ਲਈ, ਬਲਕਿ ਉੱਥੋਂ ਪ- ਪੈਂਦਾ ਪੈਂਦਾ ਪੈ ਜਾਂਦਾ ਫਰਕ ਸੋਹਣਿਆ ਵੇ, ਇਹ ਫਰਕ ਪੈ ਗਿਆ।
ਹੂੰ। ਸੋਹਣੇ ਵੇ, ਬਿਲਕੁਲ। ਹੂੰ।
ਲੁਧਿਆਣੇ ਤੋਂ ਆਸ਼ੂ ਦੀ ਟਿਕਟ ਕੱਟੀ ਗਈ, ਰਾਜਾ ਵੜਿੰਗ ਆ ਗਏ, ਬਣ ਗਏ ਨਾ ਮਸਲੇ।
ਜੀ। ਹੂੰ। ਜੀ।
ਕਹਾਣੀ ਕਿੱਧਰੋਂ ਤੁਰਦੀ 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 ਤੇ ਦੇਖੋ ਹੁਣ ਕਿੱਥੇ ਆ ਗਈ।
ਸ਼ਿਫਟਿੰਗ ਦੀਆਂ ਦਰਾਰਾਂ ਜਿਹੜੀਆਂ ਉਹ ਵਧੀਆ ਵਧੀ ਗਈਆਂ।
ਬਿਲਕੁਲ ਕਹਾਣੀ ਕੁਝ ਇਸ ਤਰ੍ਹਾਂ ਸਟਾਰਟ ਹੋਈ ਸੀਗੀ ਇਹ।
ਜੀ।
ਕਾਂਗਰਸ ਦੀ ਅੰਦਰ ਦੀ ਜਿਹੜੀ ਪੋਲਿਟਿਕਸ ਹੈ ਨਾ, ਇਹਨੂੰ ਬਹੁਤ ਬਰੀਕੀ ਨਾਲ ਜਿਹੜੇ ਇਹਨਾਂ ਬੰਦਿਆਂ ਦੇ ਵਿੱਚ ਰਹਿਣ ਵਾਲੇ ਆ ਜਾਂ ਪੋਲਿਟਿਕਸ ਦੇ ਵਿੱਚ ਕਹਿ ਲਓ ਕਿ ਬਿਲਕੁਲ ਗੁੱਝੇ ਹੋਏ ਨੇ, ਹੈ ਨਾ, ਆਟੇ ਵਾਂਗੂ, ਤਾਂ ਉਹ ਗੁੱਝੇ ਹੋਏ ਬੰਦੇ ਜਿਹੜੇ ਆ ਨਾ, ਉਹ ਉਹ ਇਹਨਾਂ ਚੀਜ਼ਾਂ ਨੂੰ ਕੱਢ ਕੇ ਲਿਆਉਂਦੇ ਨੇ ਕਿ ਭਾਈ ਆਹ ਕੁਛ ਚੱਲਿਆ, ਆਹ ਕਹਾਣੀ ਦਾ ਮੁੱਢ ਇੱਥੋਂ ਬੱਝਾ ਸੀਗਾ।
ਹੂੰ। ਜੀ ਜੀ। ਹੂੰ।
ਸੋ ਹੁਣ ਹਾਈ ਕਮਾਨ ਬਘੇਲ ਸਾਹਿਬ ਨੂੰ ਕਹਿ ਰਹੀ ਆ, ਪਰ ਬਘੇਲ ਸਾਹਿਬ ਦੀ ਮੰਨਣਗੇ ਤੇ ਤਦ ਆ ਨਾ, ਹੈਂ।
ਹੂੰ। ਹੂੰ।
ਉਹ ਆਂਦੇ ਦੇ ਲੇਖਾ ਕਰਕੇ ਦੱਸਿਆ ਤੇ ਮੂਰਖ ਮਾਹਣੂ ਹੱਸਿਆ, ਤੇ ਜੇ ਅੱਗੋਂ ਕੋਈ ਹੋਵੇ ਹੀ ਐਸਾ ਤੇ ਫਿਰ ਕੀ ਕਰੋਗੇ ਤੁਸੀਂ, ਹੈਂ?
ਗੱਲ ਤਾਂ ਮੰਨਣ ਦੀ ਹੁੰਦੀ। ਹੂੰ। ਜੀ। ਰੌਲਾ ਤਾਂ ਇਹੀ ਹੈ ਨਾ, ਕਹਾਣੀ ਦਾ ਹੀ ਹੈ ਵੀ ਜੇ ਕਹਾਣੀ ਸੁਲਝੂਗੀ ਜਾਂ ਮੰਨਣਗੇ ਤੇ ਫੇਰ ਹੀ ਸੁਲਝੂਗੀ। ਜਸਤਾਰ ਸਿੰਘ ਜੀ ਕਹਿ ਰਹੇ ਨੇ ਕਿ ਅੱਜ ਸੁੱਖੀ ਰੰਧਾਵਾ ਵੀ ਕਹਿ ਰਿਹਾ ਸੀ ਕਿ ਕਾਂਗਰਸ 'ਚ ਕਹਿੰਦੇ ਕਈ ਬੀਜੇਪੀ ਦੇ ਸਲੀਪਰ ਸੈੱਲ ਵੀ ਕੰਮ ਕਰ ਰਹੇ ਆ।
ਉਹ ਇਸ਼ਾਰਾ ਹੁਣ ਤੁਹਾਨੂੰ ਪਤਾ ਹੀ ਆ ਕਿਹਦੇ ਵੱਲ ਹੋ ਰਿਹਾ, ਸਾਨੂੰ ਸਾਰਾ ਪਤਾ, ਤੇਰੇ ਤੇਰੀ ਕਿੱਥੇ ਨਿਗਾਹ ਤੇ ਕਿੱਥੇ ਨਿਸ਼ਾਨੇ ਨੇ।
ਜੀ।
ਉਹ ਦਵਿੰਦਰ ਕੌਰ ਨੂਰ ਦਾ ਗੀਤ ਸੀ, ਉਹ ਕਹਿੰਦਾ ਹਨਾ, ਮਹਿਫਲ ਹੈ ਗੈਰਾਂ ਦੀ ਸਭ ਲੋਕ ਬਗਾਨੇ ਨੇ, ਮੇਰਾ ਤਾਂ ਤੇਰਾ ਤੇਰਾ ਤਾਂ ਬਹਾਨਾ ਨਹੀਂ ਮੇਰੇ ਵੱਲ ਨਿਸ਼ਾਨੇ ਨੇ, ਹਨਾ।
ਕੀ ਬਾਤ ਹੈ, ਆਹੋ,
ਮਹਿਫਲ ਹੈ ਗੈਰਾਂ ਦੀ ਸਭ ਲੋਕ ਬਗਾਨੇ ਨੇ, ਤੇਰਾ ਤਾਂ ਬਹਾਨਾ ਨਹੀਂ ਮੇਰੇ ਵੱਲ ਨਿਸ਼ਾਨੇ ਨੇ। ਇੱਥੇ ਨੱਚਣ ਤੋਂ ਪਹਿਲਾਂ ਕੁਝ ਸੋਚ ਤਾਂ ਲੈਂਦੀ, ਮੈਨੂੰ ਲੁੱਟਣ ਤੋਂ ਪਹਿਲਾਂ ਕੁਝ ਸੋਚ ਤਾਂ ਲੈਂਦੀ, ਮੈਨੂੰ ਪੱਟਣ ਤੋਂ ਪਹਿਲਾਂ ਕੁਝ ਸੋਚ ਤਾਂ ਲੈਂਦੀ।
ਕੀ ਬਾਤ ਹੈ,
ਤਾਂ ਗੱਲ ਇਹ ਆ ਕਿ ਹੁਣ ਨਿਸ਼ਾਨੇ ਜਿਹੜੇ ਆ ਉਹ ਬਹਾਨੇ ਕਿਸੇ ਦੇ, ਨਿਸ਼ਾਨੇ ਕਿਸੇ ਆ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਤਾਂ ਇਹ ਇਹ ਸਿੱਧਾ ਨਿਸ਼ਾਨਾ ਜਿਹੜਾ ਨਾ ਮੈਂ ਖੋਲ ਵੀ ਦਿੰਦਾ, ਇਹ ਰਾਣਾ ਜੀ ਮੁਝੇ ਮਾਫ ਕਰਨਾ ਗਲਤੀ ਮਾਰੇ ਸੇ ਹੋ ਗਈ।
ਹੂੰ। ਉਹ ਇਹ ਦਰਸ਼ਕ ਵੀ ਜ਼ਿਕਰ ਕਰਦੇ ਰਹੇ ਨੇ।
ਤਕਰੀਬਨ ਤਕਰੀਬਨ ਸਾਂਝਾ ਨਿਸ਼ਾਨਾ ਇਹ ਉਧਰ ਲਾ ਰਹੇ ਨੇ ਜੀ।
ਜੀ ਬਿਲਕੁਲ ਜੀ। ਬੱਲੀ ਸਾਹਿਬ ਵੀ ਕਹਿ ਰਹੇ ਨੇ, ਕਹਿੰਦੇ ਲੋਕ ਸਭਾ 'ਚ ਕਾਂਗਰਸ ਜੇਕਰ ਸੀਟਾਂ ਦੀ ਵੰਡ ਸਹੀ ਕਰਦੀ ਤੇ ਕਹਿੰਦੇ ਕਾਂਗਰਸ ਦਾ ਪ੍ਰਦਰਸ਼ਨ ਚੰਗਾ ਹੋ ਸਕਦਾ ਸੀ।
ਇਹ ਇਹ ਹੁਣ ਵਿਧਾਨ ਸਭਾ 'ਚ ਵੀ ਹੋਣਾ ਹੈ ਜੀ।
ਜੀ।
ਅੱਜ ਇੱਕ ਅਮਿਤ ਸ਼ਾਹ ਦਾ ਬਹੁਤ ਵੱਡਾ ਬਿਆਨ ਆਇਆ,
ਹੂੰ।
ਉਹ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਪੰਜਾਬ ਦੇ ਵਿੱਚ ਕੀ ਤੁਸੀਂ ਅਕਾਲੀਆਂ ਨਾਲ ਜਾਓਗੇ, ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ।
ਹੂੰ।
ਉਹ ਕਹਿੰਦੇ ਕਿ ਦੇਖੋ, ਇਹ ਸਮਝਿਆ ਜਾਂਦਾ ਹੈ ਕਿ ਸ੍ਰਿਸ਼ਟੀ ਦੇ ਰਚੇਤਾ ਬ੍ਰਹਮਾ ਜੀ ਆ, ਪਰ ਪੰਜਾਬ ਦੀ ਪੋਲਿਟਿਕਸ ਬ੍ਰਹਮਾ ਜੀ ਦੇ ਵੀ ਅੰਕਲਨ 'ਚ ਨਹੀਂ ਆ ਸਕਦੀ।
ਹੂੰ।
ਬਹੁਤ ਵੱਡੀ ਗੱਲ ਹੈ ਸਰ, ਸਮਝੋ ਬਾਹਰ ਹੈ ਨਾ।
ਸਮਝੋ ਬਾਹਰ। ਹੂੰ।
ਤਾਂ ਕਹਿਣ ਦਾ ਮਤਲਬ ਕਿ ਉਹਨਾਂ ਨੇ ਇੱਕ ਤਰ੍ਹਾਂ ਨਾਲ ਇੱਕ ਲੀਕ ਖਿੱਚਤੀ ਵੀ ਪੰਜਾਬ ਦੀ ਪੋਲਿਟਿਕਸ ਬਹੁਤ ਗੁੰਝਲਦਾਰ ਹੈ। ਇਹ ਤਾਂ ਕਿਹਾ ਹੀ ਨਹੀਂ ਕਿ ਅਸੀਂ ਅਕਾਲੀਆਂ ਨਾਲ ਨਹੀਂ ਜਾਵਾਂਗੇ, ਨਹੀਂ ਕਿਹਾ ਸਰ।
ਜੀ। ਉਹ ਕਹਿੰਦੇ ਵੀ ਗੁੰਝਲ ਚੋਂ ਨਿਕਲਦਾ ਕਿਹੜਾ, ਫੇਰ ਵੇਖਦੇ ਆ।
ਉਹ ਉਹ ਇਹਨਾਂ ਬਾਰੇ ਮੈਂ ਤੁਹਾਨੂੰ ਦੱਸ ਦੇਵਾਂ, ਇਹ ਹੁਣ ਤਾਂ ਥੋੜਾ ਖੁੱਲੇ, ਮੈਨੂੰ ਬਹੁਤ ਮੇਰੇ ਕਰੀਬੀ ਦੋਸਤ ਕਹਿ ਲਓ ਜਿਹੜੇ ਕਿ ਬਹੁਤ ਮਾਹਿਰ ਆ, ਬਹੁਤ ਮੁਤਾਸਰ ਆ ਮੈਂ ਉਹਨਾਂ ਤੋਂ, ਸਮਝ ਲਓ ਕਿ ਮਤਲਬ ਕਿ ਇਹਨਾਂ ਦੀ ਟੀਮ 'ਚ ਬੈਠੇ ਹੋਏ ਬੰਦੇ ਆ, ਮਤਲਬ ਕਿ ਉਹਨਾਂ ਦੇ ਨਾਲ ਬੈਠੇ ਹੋਏ ਆ ਵੀ ਕਿੱਦਾਂ ਕੰਮ ਕਰਦੇ ਆ।
ਹੂੰ। ਹੂੰ। ਜੀ। ਹੂੰ।
ਉਹਨਾਂ ਨੇ ਇੱਕ ਮੈਨੂੰ ਗੱਲ ਦੱਸੀ ਤੇ ਮੈਂ ਬੜਾ ਹੈਰਾਨ ਰਹਿ ਗਿਆ। ਕਹਿੰਦੇ ਕਿ ਤੈਨੂੰ ਪਤਾ ਅਮਿਤ ਸ਼ਾਹ ਬਹੁਤ ਸ਼ਾਈ ਬੰਦਾ ਹੈ। ਮੈਂ ਕਿਹਾ ਸ਼ਾਈ ਬੰਦਾ?
ਹੂੰ।
ਉਹ ਕਹਿੰਦੇ ਜੀ ਭੀੜ ਦੇਖ ਕੇ ਮਤਲਬ ਕਿ ਜਿੱਦਾਂ ਸੰਕੋਚ ਕਰਨ ਵਾਲੇ ਬੰਦੇ ਨਹੀਂ ਹੁੰਦੇ, ਉਹਨਾਂ ਚੋਂ ਇੱਕ ਸੀ।
ਹੂੰ।
ਹੁਣ ਥੋੜਾ ਬਹੁਤਾ ਖੁੱਲ੍ਹ ਕੇ ਬੋਲਦਾ।
ਜੀ।
ਇਹ ਬੰਦਾ ਬੋਲਦਾ ਘੱਟ ਹੈ, ਕੰਮ ਜ਼ਿਆਦਾ ਕਰਦਾ, ਤੇ ਕੰਮ ਕਰਨ ਵਾਸਤੇ ਇਹਨਾਂ ਦੀ ਇੱਕ ਟੀਮ ਹੈ।
ਹੂੰ।
ਹੁਣ ਟੀਮ ਹੈ, ਮੈਂ ਉਹ ਉਹ ਦੇਖਿਆ ਵੀ ਕਿੱਦਾਂ ਕੰਮ ਕਰਦੇ ਹੋਣਗੇ। ਉਹ ਕਹਿੰਦੇ ਵੀ ਮਤਲਬ ਕਿ ਸਵਾਟ, ਉਹਦੇ ਤੇ ਕਿਤੇ ਫੇਰ ਆ ਜਾਂਗੇ ਆਪਾਂ, ਸਵਾਟ ਉਹ ਇਹਨਾਂ ਦਾ ਪ੍ਰਿੰਸੀਪਲ ਹੈ।
ਹੂੰ। ਕੀ ਬਾਤ।
ਹੁਣ ਜਿਹੜੀ ਗੱਲ ਉਹ ਉਹਨੂੰ ਮੈਂ ਡੀਕੋਡ ਕਰਕੇ ਦੇਖਾਂ ਤਾਂ ਮੈਨੂੰ ਇਉਂ ਲੱਗਦਾ ਕਿ ਉਹ ਇੱਕ ਲੀਕ ਖਿੱਚ ਰਹੇ ਆ ਵੀ ਐਸੀ ਲੀਕ ਹੈ ਤੇ ਇਹਦੇ ਬਰੋਬਰ ਅਸੀਂ ਲੀਕ ਖਿੱਚਾਂਗੇ।
ਹੂੰ। ਹੂੰ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਭਾਜਪਾ ਇੱਕ ਲੀਕ ਖੁਦ ਹੀ ਖਿੱਚ ਰਹੀ ਹੈ ਤੇ ਖੁਦ ਹੀ ਕਹਿ ਰਹੀ ਹੈ ਕਿ ਅਸੀਂ ਇਸ ਲੀਕ ਤੋਂ ਵੱਡੀ ਲੀਕ ਖਿੱਚਾਂਗੇ।
ਹੂੰ ਹੂੰ।
ਦਾਅਵਾ ਇਹੀ ਕਰਦੇ ਆ ਨਾ ਕਿ ਸਤਾਈ ਆਉਣ ਦਿਓ।
ਜੀ।
ਇਹਦਾ ਮਤਲਬ ਕੀ ਹੈ? ਮਤਲਬ